ਕੋਈ ਕਿਤੇ ਵੀ ਮਹਿਫੂਜ਼ ਨਹੀਂ ਹੈ ਤੇ ਇਸ ਗੱਲ ਦਾ ਇਸ਼ਾਰਾ ਚੰਦ ਮਿੰਟਾਂ ਬਾਅਦ ਇਹ ਵੀਡੀਓ ਆਪ ਗਵਾਹੀ ਭਰ ਦੇਗੀ, ਕਿਉਂਕਿ ਇਸ ਰੈਸਟੋਰੈਂਟ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟੇਬਲ ਤੇ ਬੈਠੀਆਂ ਮਹਿਲਾਵਾਂ ਬੱਚਿਆਂ ਨਾਲ ਖਾਣ ਪੀਣ ਦੇ ਵਿੱਚ ਮਸਰੂਫ ਹਨ, ਪਰ ਉਹਨਾਂ ਨੂੰ ਨਹੀਂ ਪਤਾ ਕਿ ਉਹਨਾਂ ਨਾਲ ਇੱਥੇ ਇੱਕ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਤਾਕ ਲਗਾ ਕੇ ਖੜਾ ਹੈ। ਤੁਸੀਂ ਵੇਖੋਗੇ ਕਿ ਕੁਝ ਹੀ ਦੇਰ ਬਾਅਦ ਇੱਥੇ ਹੈਲਮਟ ਪਾ ਕੇ ਰੈਸਟੋਰੈਂਟ ਦੇ ਅੰਦਰ ਖੜਾ ਬੰਦਾ ਮਹਿਲਾ ਦੇ ਗਲਾਵੇਂ ਨੂੰ ਹੱਥ ਪਾਉਂਦਾ ਹੈ ਤੇ ਉਸ ਦੀ ਚੇਨ ਖਿੱਚ ਕੇ ਫਰਾਰ ਹੋ ਜਾਂਦਾ ਹੈ। ਪਿੱਛੋਂ ਮਹਿਲਾਵਾਂ ਉੱਠਦੀਆਂ ਹਨ, ਇੱਕੋ ਇੱਕ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਹੋਇਆ ਕੀ ਆ। ਜਦੋਂ ਇੱਕ ਕੁੜੀ ਉਸ ਦੇ ਪਿੱਛੇ ਰੈਸਟੋਰੈਂਟ ਦੇ ਬਾਹਰ ਭੱਜਦੀ ਹੈ ਤੇ ਇਸ ਤੋਂ ਸਾਫ਼ ਜ਼ਾਹਿਰ ਹੈ ਕਿ ਬੇਖੌਫ ਇਹਨਾਂ ਚੇਨ ਸਨੈਚਰਾਂ ਦੇ ਹੌਸਲੇ ਕਿੰਨੇ ਬੁਲੰਦ ਹਨ ਤੇ ਕਿਸ ਤਰੀਕੇ ਨਾਲ ਸ਼ਰੇਆਮ ਦਿਨ ਦਿਹਾੜੇ ਵੇਖੋ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਇਹ ਤਸਵੀਰਾਂ ਹਰਿਆਣਾ ਦੇ ਪਾਣੀਪਤ ਦੀਆਂ ਹਨ, ਜਿੱਥੇ ਇੱਕ ਰੈਸਟੋਰੈਂਟ ਦੇ ਵਿੱਚ ਮਹਿਲਾਵਾਂ ਖਾਣਾ ਖਾ ਰਹੀਆਂ ਸੀ ਤੇ ਉਸੇ ਦਰਮਿਆਨ ਰੈਸਟੋਰੈਂਟ ਦੇ ਵਿੱਚ ਹੈਲਮਟ ਪਾ ਕੇ ਖੜਾ ਬੰਦਾ ਆਪਣੇ ਨਾਪਾਕ ਮਨਸੂਬੇ ਨੂੰ ਅੰਜਾਮ ਦਿੰਦਾ ਹੈ।